ਆ ਦੋਸਤੋ, ਰੋੜੀ ਦੇ ਬੱਸ ਸਟੈਂਡ ਦੇ ਕੋਲ ਹੁਣੇ ਹੁਣੇ ਇੱਕ ਹਾਦਸਾ ਹੋਇਆ, ਐਕਸੀਡੈਂਟ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਕਾਲਿਆਂਵਾਲੀ ਦੇ ਸੈਂਟ ਜੇਵੀਅਰ ਸਕੂਲ ਦੀ ਇਹ ਪ੍ਰਾਈਵੇਟ ਸਕੂਲ ਦੀ ਵੈਨ ਹੈ, ਅ, ਜਿਹੜੇ ਕਿ ਡਰਾਈਵਰ ਦੇ ਵੱਲੋਂ ਸ਼ਰਾਬ ਪੀਤੀ ਹੋਈ ਸੀ ਅਤੇ ਰੋੜੀ ਇੱਕ ਵੈਲਡ ਦੀ ਦੁਕਾਨ ਤੇ ਟਰੈਕਟਰ ਵੈਲਡਿੰਗ ਕਰਵਾ ਰਿਹਾ ਸੀ। ਉਸ ਦੇ ਵਿੱਚ ਆ ਕੇ ਸਿੱਧੀ ਇਹ ਵੈਨ ਜਿਹੜੀ ਉਹ ਵੱਜੀ ਹੈ, ਜਿਸ ਦੇ ਨਾਲ ਟਰੈਕਟਰ ਦਾ ਬੈਂਪਰ ਜਿਹੜਾ ਉਹ ਟੁੱਟ ਚੁੱਕਿਆ ਹੈ ਅਤੇ ਟਰੈਕਟਰ ਦੇ ਟਾਇਰਾਂ ਦੇ ਉੱਪਰ ਟਾਇਰ ਜਿਹੜਾ ਹੈ ਉਹ ਵੈਨ ਦਾ ਚੜ੍ਹ ਚੁੱਕਿਆ ਹੈ। ਸੋ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇਹ ਟਰੈਕਟਰ ਜਿਹੜਾ ਰੋੜੀ ਦੇ ਨਹਿਰ ਕੋਲ ਭੱਠਾ ਹੈ, ਉਸ ਭੱਠੇ ਦਾ ਟਰੈਕਟਰ ਸੀਗਾ ਤੇ ਟਰੈਕਟਰ ਦੇ ਡਰਾਈਵਰ ਸਤਵੀਰ ਦਾ ਕਹਿਣਾ ਹੈ ਕਿ ਉਹ ਜਿਹੜਾ ਇੱਥੇ ਰਿਪੇਅਰ ਵਰਕਰਸ ਦੀ ਦੁਕਾਨ ਦੇ ਉੱਪਰ ਜਿਹੜਾ ਵੈਲਡ ਕਰਵਾ ਰਿਹਾ ਸੀ ਟਰੈਕਟਰ ਟਰਾਲੀ ਨੂੰ ਅਤੇ ਕੁਝ ਸਮੇਂ ਬਾਅਦ ਇੱਕ ਵੈਨ ਜਿਹੜੀ ਆ ਉਹ ਪ੍ਰਾਈਵੇਟ ਸਕੂਲ ਦੀ ਅ, ਰੋੜੀ ਬੱਸ ਸਟੈਂਡ ਤੋਂ ਕਾਲਾਂਵਾਲੀ ਵੱਲ ਜਾ ਰਹੀ ਸੀ, ਜਿਹੜੀ ਕਿ ਆਊਟਸਾਈਡ ਆ ਕੇ ਉਸ ਦੇ ਟਰੈਕਟਰ ਦੇ ਵਿੱਚ ਵੱਜਦੀ ਹੈ, ਜਿਸ ਤੋਂ ਬਾਅਦ ਅ, ਟਰੈਕਟਰ ਨੂੰ ਜਿਹੜਾ ਘੜੀਸਾ ਪਾ ਕੇ ਬਿਲਕੁਲ ਟੇਢਾ ਕਰ ਦਿੰਦੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਨਾਲ ਦੀ ਨਾਲ ਹੀ ਜਿਹੜੇ ਆਸ-ਪਾਸ ਦੇ ਲੋਕ ਸੀ ਜਾਂ ਦੁਕਾਨਦਾਰ ਸੀ, ਉਹ ਇੱਥੇ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਜਿਸ ਤੋਂ ਬਾਅਦ ਡਰਾਈਵਰ ਦੇ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਡਰਾਈਵਰ ਜਿਹੜਾ ਅ, ਉਹਨਾਂ ਨੂੰ ਵੀ ਪੁੱਠਾ ਸਿੱਧਾ ਬੋਲਦਾ ਹੋਇਆ ਦਿਖਾਈ ਦਿੰਦਾ ਹੈ। ਤੁਹਾਨੂੰ ਦੱਸ ਦਈਏ ਕਿ ਡਰਾਈਵਰ ਦੀ ਪਛਾਣ ਮਲੜੀ ਦੇ ਗੁਰਵਿੰਦਰ ਸਿੰਘ ਵੱਲੋਂ ਹੋਈ ਹੈ। ਮੌਕੇ ਤੇ ਡਾਇਲ ਇੱਕ ਸੌ ਬਾਰਾਂ ਦੀ ਟੀਮ ਜਿਹੜੀ ਉਹ ਪਹੁੰਚੀ ਸੀ ਅਤੇ ਡਾਇਲ ਇੱਕ ਸੌ ਬਾਰਾਂ ਦੀ ਟੀਮ ਦੇ ਵੱਲੋਂ ਮਾਮਲੇ ਨੂੰ ਜਿਹੜਾ ਸ਼ਾਂਤ ਕੀਤਾ ਗਿਆ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਸ ਐਕਸੀਡੈਂਟ ਦੀਆਂ ਦਿਖਾ ਰਹੇ ਹਾਂ। ਸੋ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਜਦੋਂ ਉਹ ਉਲਟਾ ਦੇਖਣੇ, ਉਲਟਾ ਦਿਸ ਗਿਆ ਟਰੈਕਟਰ ਟਰੈਕਟਰ ਤੋਂ ਹੀ ਸਿੱਧੋ ਮਾਂ ਮਾਰ ਕੇ ਖੜੇ ਖਿੱਚ ਕੇ। ਨਹੀਂ ਜਾਨ ਬਚ ਗਈ ਜੇ ਜਵਾਕ ਉਹ ਆਪਣਾ ਫੇਰ ਕੇ ਬਣਾ ਬੱਚਾ ਉੱਪਰ ਚੜਾ ਦੇ ਉਹਨੂੰ ਸਸਾ ਗਿਆ।
ਬਸ ਹੁਣ ਕੀ ਕਰ ਦਿੰਦਾ?
ਐ ਨਹੀਂ ਕਰਦੇ ਮੈਂ, ਗੱਡੀਆਂ ਤੂੰ ਵੀ ਚਲਾਉਣਾ, ਮੈਂ ਵੀ ਚਲਾਉਣਾ। ਵੀ ਐਂ ਥੋੜੀ ਹੁੰਦੀ ਆ, ਲੱਗੀ ਲੱਗੀ ਮੈਥੋਂ ਲੱਗੀ ਯਾਰ। ਮਜਬੂਰੀ ਆਪਾਂ ਗਲਤੀ ਮੰਨਦੇ ਆ ਯਾਰ ਬਾਈ ਯਾਰ।
ਨਹੀਂ, ਪਰ ਤੂੰ ਤਾਂ ਕਹਿੰਦਾ ਮੈਂ ਜਲੂਸ ਕੱਢ ਦਿੰਦਾ ਬੰਦਾ, ਮੈਂ ਚੱਕ ਕੇ ਲੈ ਜਾਂਦਾ, ਤੂੰ ਤਾਂ
ਹਾਂ ਹਾਂ,
ਨਹੀਂ ਫਿਰ ਗਲਤੀ ਮੰਨਦੇ
ਉਲਟਾ ਐਂ ਬੋਲਦਾ।
ਉਹ ਤੂੰ ਹੈ ਬੋਲਦਾ।
ਆਪਾਂ ਗਲਤੀ।
ਵੀਰੇ ਗਲਤ ਤੇਰੀ ਬੋਲਣ ਦੀ ਗੱਲ।
ਬੋਲੀ ਗਲਤ ਆ ਤੇਰੀ, ਅਸੀਂ ਅੱਜ ਤੈਨੂੰ
ਮੇਰੀ ਗੱਲ ਸੁਣ, ਤੈਨੂੰ ਕੌਣ ਨਹੀਂ ਜਾਣਦਾ ਮੈਨੂੰ ਇੱਥੇ ਓਏ?
ਓਏ ਤੈਨੂੰ ਨੰਬਰ ਆਈ ਨਾ ਛੜਾਈ
ਕੌਣ ਨਹੀਂ ਜਾਣਦਾ ਮੈਨੂੰ ਇੱਥੇ?
ਫੜਾਈ ਜਾਂਦੇ।
ਜਾਂਦੇ ਅਸੀਂ ਵੀ, ਤੂੰ ਵੀ ਕੋਈ ਪੀਤੀ ਯਾਰ ਛੱਡ ਪਰ।
ਨਹੀਂ, ਮੈਨੂੰ ਐਂ ਦੱਸ ਵੀ ਕਿਹੜਾ ਬੰਦਾ ਨਹੀਂ ਜਾਣਦਾ ਮੈਨੂੰ?
ਫਿਰ ਇਹ ਤੇ ਗਲਤ ਬੋਲੀ ਨਾ ਤੂੰ ਵੀ ਮੈਂ ਚੱਕ ਕੇ ਲੈ ਚੱਕ
ਹਾਂ,
ਤੂੰ ਕਿ- ਤੂੰ
ਕੇ ਐ
ਜਾਣਦੇ ਆ ਸਾਰੇ, ਫਿਰ ਫੇਰ ਹੀ ਤੈਨੂੰ ਹੱਥ
ਤੂੰ ਐਂ ਦੱਸ,
ਐ ਥੋੜੀ
ਨਹੀਂ ਲਾਉਣ ਦਿੱਤਾ।
ਤੇਰਾ ਪਿੰਡ ਕਿਹੜਾ ਹੈ?
ਮੈਂ ਨਵਾਂ ਪਿੰਡ ਵਾਲਾ ਯਾਰ, ਰਵਿੰਦਰ ਬੋਲਦਾ ਮੈਂ, ਹੋਰ ਕੌਣ ਆ?
ਦੇਣਾ ਤੂੰ ਕਿ ਨਹੀਂ ਹੈਂ?
ਵੀ ਐ ਥੋੜੀ ਬਹੁਤ ਚੱਕ ਕਨਾਲਾ ਨਵਾਂ ਪਿੰਡ ਆ,
ਤੇਰਾ ਪਿੰਡ ਕਿਹੜਾ ਹੈ, ਮੈਨੂੰ ਐਂ ਦੱਸ। ਹਾਂ,
ਨਵਾਂ ਪਿੰਡ ਹੈ।
ਨਵਾਂ ਪਿੰਡ ਆ, ਹੋਰ ਦੱਸ।
ਨਵਾਂ ਪਿੰਡ ਹੈ, ਇਹ ਜਾਣਦਾ ਮੈਨੂੰ।
ਹਾਂ ਜਾਣਦਾ ਫਿਰ ਐ ਚੱਕ ਕੇ ਵਾਲੇ ਦੀ ਗੱਲ ਕਰਦੇ ਆ, ਕੋਈ ਨੁਕਸਾਨ ਹੋਇਆ ਜਦੋਂ ਤੂੰ ਕਹੇ ਵੀ ਗਲਤੀ ਹੋ ਗਈ, ਜਾਂ ਠੰਡਾ ਹੋ ਕੇ ਰਹੇ ਤੂੰ।
ਉਹ ਜਾਣਦੇ ਤਾਂ ਸਾਰੇ ਆ, ਤੇ ਤੂੰ ਐ ਗਲਤੀ ਮੰਨਦੂ।
ਯਾਰ ਗਲਤੀ ਮੰਨਦੇ ਆ ਯਾਰ
ਗਲਤ ਚੱਕ ਕੇ ਲੈਂਦੇ
ਤੂੰ ਤਾਂ
ਆਪਾਂ ਵੀ ਗਲਤੀ
ਗਲਤ ਗੱਲ ਆ ਫਿਰ।
ਕਹਿੰਦਾ ਮੈਂ ਚੱਕ ਕੇ ਲੈ ਜੂਆਂ ਕਿ ਜਿਹੜਾ ਮੇਰੇ ਹੱਥ ਲਾਊਗਾ।
ਬਈ ਯਾਰ, ਆਪਾਂ ਗਲਤੀ ਗਲਤੀ ਨੂੰ ਗਲਤੀ
ਖਰੀ ਕਰੀ ਜਾਂਦਾ।
ਹੂੰ, ਲੈ
ਮੰਨਦੇ ਆ ਯਾਰ ਬਾਈ।
ਫਿਰ ਗਲਤੀ ਨੂੰ ਚੱਕ ਕੇ ਲੈ ਜੂਗੀ, ਕੀ ਗੱਲ ਹੋਈ?
ਹਾਂ,
ਤੂੰ ਤਾਂ ਕਹਿੰਦਾ ਮੈਂ ਚੱਕ ਕੇ ਲੈ ਜਾਂਦਾ, ਕਿ
ਇਹ ਫੁੱਦੂ ਬਣਾਉਣਾ ਹੈ।
ਇੱਕ ਇੱਕ ਤਾਂ ਉੱਤੋਂ ਲਿਆ ਕੇ ਵਿੱਚ ਬੈਨ
ਮੇਰੇ ਹੱਥ ਲਾ ਕੇ ਦੇਖੋ ਲੈ।
ਲਿਆ ਕੇ ਗੱਡੀ ਮੈਂ ਟਰੈਕਟਰ 'ਚ
ਵਾਲੀ, ਉੱਤੋਂ ਕਹਿੰਦਾ ਮੈਂ ਚੱਕ ਕੇ
ਹੱਥ ਲਾਉਣ ਨੂੰ ਜੇ
ਉਲਟੋ ਚੱਕ ਕੇ ਲੈ ਜੂ।
ਲਿਆ, ਮੇਰੇ ਹੱਥ ਨਾਲ।
ਇੱਥੇ ਕੋਈ ਬੰਦਾ ਆਇਆ ਤੇਰਾ ਜਲੂਸ ਹੀ ਕੱਢ ਦਿੰਦੇ ਇੱਥੇ ਲੋਕ।
ਜਲੂਸ ਗਾਣਾ ਇਹਦੇ ਕੁੱਟਣ ਨੂੰ ਬਚ ਗਿਆ ਤੇਰੇ ਹੱਥ 'ਚ ਫੇਰ ਹੀ
ਇੰਨਾ ਬਹੁਤ ਹੈ,
ਦੋ ਦੋ ਥਾਪੜੇ ਵੀ ਨਹੀਂ ਆਉਂਦੇ ਸੀ।
ਹਾਂ
ਹਾਂ, ਸਹੀ ਗੱਲ ਹੈ।
ਬਚਤ ਹੋ ਗਈ ਤੇਰੀ, ਇੰਨੀ ਬਹੁਤ ਹੈ।
ਵੀ ਤੇਰੇ ਹੱਥ ਨਹੀਂ ਲਾਇਆ ਗਲਤ ਬਹੁਤ ਹੋਇਆ।
ਮਾਰ ਦੇ, ਮੈਨੂੰ ਮੈਨੂੰ ਮਾਰੋਗੇ
ਹਾਂ ਗਾ ਬਾਈ, ਇਹ ਗਾਂ ਕਿਲੋਮੀਟਰ
ਅਸੀਂ ਤਾਂ ਯਾਰ ਜਮਾ
ਜਾਂ ਤੁਹਾਡੇ ਪੁਲਿਸ ਵਾਲੇ
ਪਿੱਛੇ ਹੁੰਦਾ ਫੇਰ
ਨਹੀਂ ਮਾਰਦੇ।
ਮਾਰਨ।
ਫੇਰ ਵੀ ਇਹਨੂੰ ਛੋੜਦੇ ਆ, ਚਲ ਪੀਤੀ ਯਾਰ ਛੱਡ ਦੋ ਯਾਰ, ਤੜਕੇ ਗੱਲ ਕਰ ਲਾਂਗੇ।
ਕੌਣ ਜਾਣਦਾ ਸੀ ਇਹਨੂੰ? ਹਾਂ ਹਾਂ, ਛੱਡ ਦੋ। ਹਾਂ,
ਅਸੀਂ ਅਸੀਂ
ਗੱਲ ਤਾਂ ਆਪਾਂ ਹੀ ਕਰੀਏ, ਤੜਕੇ
ਆਹੀਂ ਕਰੀਏ।
ਤਾਂ ਜਮਾ ਨਹੀਂ ਮਾਰਦੇ।
ਹਾਂ ਹਾਂ।
ਗੱਲ ਕਰ ਲਾਂਗੇ। ਉਸ।